ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 9 ਤੋਂ ਲੈ ਕੇ 15 ਮਈ ਤੱਕ ਦੇ ਮੌਸਮ ਦੀ। ਆਉਣ ਵਾਲੇ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਮੀਂਹਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਜੀ, ਤੇ ਜੋ ਤਾਜ਼ਾ ਅਪਡੇਟਸ ਆ ਰਹੀਆਂ ਨੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਗੱਲ ਕਰੀਏ ਜੀ ਅੱਜ ਦੇ ਮੌਸਮ ਦੀ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਲਗਭਗ ਪੰਜਾਬ ਸਣੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਹੈ। ਗਰਮੀ ਦਾ ਦੌਰ ਹੈ ਜਿਹੜਾ ਜਾਰੀ ਹੈ ਜੀ। ਕੱਲ੍ਹ ਵੀ ਟੈਂਪਰੇਚਰ ਹੈ ਜਿਹੜੇ 42 43 ਨੂੰ ਜਾਂਦੇ ਵਿਖਾਈ ਦਿੱਤੇ ਆ, ਤੇ ਅੱਜ ਵੀ ਜਿਹੜਾ ਆ ਗਰਮੀ ਦਾ ਦੌਰ ਜਿਹੜਾ ਜਾਰੀ ਰਹੇਗਾ। ਟੈਂਪਰੇਚਰ ਅੱਜ ਵੀ ਮੈਕਸੀਮਮ ਜਿਹੜੇ ਹੈਗੇ ਆ 42 43 ਨੂੰ ਪਾਰ ਕਰ ਸਕਦੇ ਆ, ਤੇ ਗਰਮੀ ਤੋਂ ਫਿਲਹਾਲ ਅੱਜ ਵੀ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਆਉਂਦੇ ਦਿਨਾਂ ਤੱਕ ਜਿਹੜੀ ਹੈ ਮੀਂਹ ਦਾ ਐਲਾਨ ਕਰ ਦਿੱਤਾ ਗਿਆ ਜੀ, ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 9 ਤਰੀਕ ਦੀ ਗੱਲ ਕਰੀਏ, ਯਾਨੀ ਕਿ ਅੱਜ ਦੀ, ਜਿਵੇਂ ਕਿ ਤੁਹਾਨੂੰ ਦੱਸਿਆ ਜੀ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਮੌਸਮ ਬਿਲਕੁਲ ਸਾਫ਼ ਰਹੇਗਾ। ਗਰਮੀ ਦਾ ਜਿਹੜਾ ਸਿਤਮ ਹੈ ਉਹ ਇਸੇ ਤਰ੍ਹਾਂ ਜਾਰੀ ਰਹੇਗਾ। 10 ਤਰੀਕ ਦੀ ਸ਼ਾਮ ਤੋਂ ਇੱਕ ਤਾਜ਼ਾ ਪੱਛਮੀ ਸਿਸਟਮ ਐਕਟੀਵੇਟ ਹੋਣ ਜਾ ਰਿਹਾ। ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਖੇਤਰ ਔਰ ਆਪਣੇ ਪਹਾੜੀ ਖੇਤਰਾਂ ਦੇ ਵਿੱਚ ਇਹ ਸਿਸਟਮ ਐਕਟੀਵੇਟ ਰਹੇਗਾ। 4 ਦਿਨਾਂ ਦੇ ਦੌਰਾਨ ਪੰਜਾਬ ਔਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਮੀਂਹ ਦਰਜ ਕਰਾ ਸਕਦਾ ਹੈ। Yellow ਅਲਰਟ ਜਾਰੀ ਕੀਤੇ ਗਏ ਨੇ ਜੀ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, 10, 11 ਔਰ 12 ਤੇ 13, ਚਾਰੋਂ ਦਿਨਾਂ ਦੇ ਦੌਰਾਨ ਇਹ ਸਿਸਟਮ ਐਕਟੀਵੇਟ ਹੈ ਤੇ 4 ਦਿਨਾਂ ਲਈ Yellow ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਗਰਜ ਚਮਕ ਦੇ ਨਾਲ ਮੀਂਹ ਦਰਜ ਹੋਣਗੇ, ਕੁਝ ਥਾਵਾਂ ਤੇ ਗੜੇਮਾਰੀ ਦੇ ਸਪੈਲ ਵੀ ਲੱਗ ਸਕਦੇ ਆ ਤੇ ਤੇਜ਼ ਰਫ਼ਤਾਰ ਮੀਂਹ ਪਲੱਸ ਤੇਜ਼ ਰਫ਼ਤਾਰ ਹਵਾਵਾਂ ਜਿਨ੍ਹਾਂ ਦੀ ਗਤੀ ਹੋ ਸਕਦੀ ਹੈ 40-50 ਕਿਲੋਮੀਟਰ ਔਰ ਠੰਡੀਆਂ ਹਵਾਵਾਂ ਦੇ ਨਾਲ ਗੜੇਮਾਰੀ ਦਾ ਦੌਰ ਜਿਹੜਾ ਹੈ ਚੱਲ ਸਕਦਾ 2 ਦਿਨ। ਇਹਦਾ ਸਿਸਟਮ ਦਾ ਜਿਹੜਾ ਮੇਨ ਇਫੈਕਟ, ਜਿਹੜਾ ਮੇਨ ਜਿਹੜਾ ਕਹਿ ਲਈਏ ਕਿ ਪ੍ਰਭਾਵ ਹੋਏਗਾ, 11 ਦੀ ਸ਼ਾਮ ਤੋਂ ਲੈ ਕੇ 12 ਦੀ ਦੁਪਹਿਰ ਤੱਕ ਹੋਏਗਾ ਜੀ, ਤੇ ਇਹਨਾਂ ਘੰਟਿਆਂ ਦੇ ਦੌਰਾਨ ਜਿਹੜੇ ਆ ਤਗੜੇ ਮੀਂਹ ਇਹ ਸਿਸਟਮ ਪੰਜਾਬ ਦੇ ਵਿੱਚ ਦਰਜ ਕਰਾਏਗਾ। ਜ਼ਿਲ੍ਹਾਵਾਰ ਰਿਪੋਰਟ ਜੇਕਰ ਗੱਲ ਕਰੀਏ ਜੀ, ਕਿਹੜੇ ਜ਼ਿਲ੍ਹੇ ਜਿਹੜੇ ਆ ਜ਼ਿਆਦਾਤਰ ਕਵਰ ਹੋ ਸਕਦੇ ਨੇ, ਹਰਿਆਣਾ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ ਜਿਨ੍ਹਾਂ ਦੇ ਵਿੱਚ ਡੇਰਾਬੱਸੀ, ਮੋਹਾਲੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਸੋ ਇਹ ਜਿਹੜੇ ਖੇਤਰ ਆ। ਦੂਜੇ ਪਾਸੇ ਸੰਗਰੂਰ, ਬਰਨਾਲਾ, ਮਾਨਸਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਬਠਿੰਡਾ। ਦੂਜੇ ਪਾਸੇ ਆਪਣੇ ਮਾਝੇ ਦੇ ਖੇਤਰ ਜੀ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਕੁਝ ਖੇਤਰ ਔਰ ਦੂਜੇ ਪਾਸੇ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਦੇ ਕੁਝ ਖੇਤਰਾਂ ਦੇ ਵਿੱਚ ਵੀ ਜਿਹੜੇ ਆ ਮੀਂਹਾਂ ਦੇ ਤਗੜੇ ਸਪੈਲ ਲੱਗਦੇ ਦਿਖਾਈ ਦੇਣਗੇ। ਸੈਂਟਰਲ ਮਾਲਵੇ ਦੇ ਖੇਤਰ ਜਿਨ੍ਹਾਂ ਦੇ ਵਿੱਚ ਮੋਗਾ, ਲੁਧਿਆਣੇ ਦੇ ਪੱਛਮੀ ਖੇਤਰ ਔਰ ਦੂਜੇ ਪਾਸੇ ਜਗਰਾਉਂ, ਰਾਏਕੋਟ, ਇਹਨਾਂ ਖੇਤਰਾਂ ਦੇ ਵਿੱਚ ਤੇ ਦੂਜੇ ਪਾਸੇ ਸ਼੍ਰੀ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਉਮੀਦ ਜਿਹੜੀ ਆ ਲਗਾ ਸਕਦੇ ਹਾਂ। ਸੋ ਆਉਂਦੇ 3-4 ਦਿਨ ਜੀ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ ਤੇ ਗਰਮੀ ਤੋਂ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।